india ਜਿਹੜਾ ਆ ਉਹ ਆਪਣੇ ਆਪ ਨੂੰ ਉਹਨੇ ਸੈਕੂਲਰ ਸਟੇਟ ਜਿਹੜਾ ਦੁਨੀਆ ਦੇ ਵਿੱਚ ਪੋਰਟਰੇ ਕੀਤਾ ਤੇ ਉਸ ਸੈਕੂਲਰਿਜ਼ਮ ਦੇ ਉਹ ਪਰਦੇ ਥੱਲੇ india ਨੇ ਇੰਨਾ ਕੁ ਜ਼ੁਲਮ ਕੀਤਾ ਘੱਟ ਗਿਣਤੀਆਂ ਦੇ ਉੱਤੇ, ਉਹ ਕੋਈ ਨਹੀਂ ਛੱਡਿਆ, ਈਸਾਈ ਨਹੀਂ ਛੱਡੇ, sikh ਨਹੀਂ ਛੱਡੇ, ਮੁਸਲਮਾਨ ਨਹੀਂ ਛੱਡੇ।
ਜੀ।
ਇਹ ਜਿਹੜੀ ਨਫ਼ਰਤ ਆ ਉਹ ਇਕੱਲੀ pakistan ਦੇ ਖਿਲਾਫ ਨਹੀਂ, ਵੀ ਨਫ਼ਰਤ ਜਿਹੜੀ ਆ ਉਹ ਹਿੰਦੂ ਦੀ ਇਸਲਾਮ ਦੇ ਖਿਲਾਫ ਆ। india ਦੇ ਵਿੱਚ ਜਿਹੜੀ ਪੋਲਿਟਿਕਸ ਆ ਅੱਜ ਉਹ ਹੁੰਦੀ ਇਸੇ ਗੱਲ ਤੇ ਆ ਵੀ ਕਿਹੜਾ ਵੱਧ ਨਫ਼ਰਤੀ ਭਾਸ਼ਣ pakistan ਦੇ ਖਿਲਾਫ ਦੇ ਸਕਦਾ।
ਜੀ।
ਜਿਹੜੇ ਮੁਲਕ ਰਿਲੀਜੀਅਸ ਲਾਈਨਸ ਤੇ ਬਣੇ ਹੋਣ, ਉਹ ਭਾਵੇਂ ਜਿੰਨਾ ਮਰਜ਼ੀ ਸੈਕੂਲਰਿਜ਼ਮ ਦੀ ਗੱਲ ਕਰ ਲੈਣ, ਤਾਂ ਉਹਨਾਂ ਦੇ ਵਿੱਚ sikh ਜਿਨ੍ਹਾਂ ਦੇ ਕੋਲ ਦੁਨੀਆ ਦੀ ਹੋਰ ਕੋਈ ਟੈਰੀਟਰੀ ਨਹੀਂ ਹੈਗੀ, ਕੋਈ ਹੋਰ ਮੁਲਕ ਨਹੀਂ ਹੈਗਾ, ਜਿਵੇਂ ਈਸਾਈਆਂ ਕੋਲ ਬੜੇ ਮੁਲਕ ਆ, ਮੁਸਲਮਾਨਾਂ ਕੋਲ ਬੜੇ ਮੁਲਕ ਆ, ਤਾਂ ਸਿੱਖਾਂ ਦੇ ਕੋਲ ਕੋਲ ਕੋਈ ਮੁਲਕ ਨਹੀਂ, ਤਾਂ ਸਿੱਖਾਂ ਦੀ ਦੁਨੀਆ 'ਚ ਕਿਤੇ ਸੁਣਵਾਈ ਨਹੀਂ। ਤਾਂ ਇਸ ਕਰਕੇ ਮਤਲਬ ਜਿਹੜੀ sikh ਜਿਹੜੇ ਆ ਉਹ ਕਿਸੇ ਦੇ ਹੋਰ ਤੇ ਰਾਜ ਕਰਨ ਦੀ ਗੱਲ ਨਹੀਂ ਕਰਦੇ, ਜਿਹੜੀ ਉਹਨਾਂ ਦੀ ਟੈਰੀਟਰੀ ਹਿਸਟੋਰੀਕਲੀ ਉਹਨਾਂ ਦੀ ਹੈਗੀ ਆ, ਜਿੱਥੇ ਉਹਨਾਂ ਦੀ ਵਸੋਂ ਰਹਿੰਦੀ ਆ, sikh ਉੱਥੇ ਬਫਰ ਸਟੇਟ ਦੀ ਮੰਗ ਕਰ ਰਹੇ ਆ।
ਹੂੰ। ਜਿੱਥੇ ਅਸੀਂ ਭਾਰਤ ਦੇ ਬਾਹਰਲੇ ਮੁਲਕਾਂ ਦੇ ਨਾਲ ਜਿਹੜੇ ਰਿਲੇਸ਼ਨਸ ਨੇ ਜਾਂ ਭਾਰਤ ਦੀ ਫੋਰਨ ਪਾਲਿਸੀ ਦੇ ਉੱਤੇ ਗੱਲ ਕੀਤੀ ਹੈ, ਮਤਲਬ ਇਹਨਾਂ ਹਾਲਾਤਾਂ ਦੇ ਵਿੱਚ ਇੰਟਰਨਲੀ ਕੀ ਚੱਲ ਰਿਹਾ ਉਹਦੇ ਤੇ ਵੀ ਥੋੜ੍ਹਾ ਜਿਹਾ ਨਜ਼ਰ ਮਾਰਨ ਦੀ ਲੋੜ ਹੈਗੀ ਆ, ਕਿਉਂਕਿ ਜਿੱਥੇ ਜਿਸ ਕਿਸਮ ਦਾ ਇੱਕ ਮਾਹੌਲ ਭਾਰਤ ਦੇ ਵਿੱਚ ਮੀਡੀਆ ਨੇ ਕ੍ਰੀਏਟ ਕੀਤਾ ਆ, ਐਂਟਾਈ pakistan ਹੋਵੇ, ਵਾਰ ਨੂੰ ਇੰਨਾ ਕੁ ਵਧਾ ਚੜਾ ਕੇ ਪੇਸ਼ ਕੀਤਾ, ਜਿਹੜੀਆਂ ਸਰ ਸ਼ਰੇਆਮ ਝੂਠੀਆਂ ਖ਼ਬਰਾਂ ਨੇ, ਸਿੱਧਾ ਸਿੱਧਾ ਜਿਹਨੂੰ ਕਹਿੰਦੇ ਹੁੰਦੇ ਆ ਵੀ pakistan ਦੇ ਵਿੱਚ ਇਸਲਾਮਾਬਾਦ ਤੋਂ ਕਰਾਚੀ ਤੱਕ ਬਿਲਕੁਲ ਹੀ ਖਤਮ ਕਰ ਦੇਣ ਦੀਆਂ ਖ਼ਬਰਾਂ ਸ਼ਰੇਆਮ ਮੀਡੀਆ ਨੇ ਜਿਹੜੀਆਂ ਨੇ ਉਹ ਨਸ਼ਰ ਕੀਤੀਆਂ ਨੇ। ਉਹਦੇ ਤੋਂ ਬਾਅਦ ਉਹਦੇ ਉਹਦਾ ਹੀ ਰਿਐਕਸ਼ਨ ਸੀ ਕਿ ਜਦੋਂ ਸੀਜ਼ ਫਾਇਰ ਹੋਇਆ, ਕਿਵੇਂ ਜਿਹੜੀ ਭਾਰਤ ਦਾ ਜਿਹੜੇ ਵਿਕਰਮ ਮਿਸਰੀ ਤੱਕ ਨੂੰ ਜਿਹੜਾ ਹੈ ਉਹਨਾਂ ਨੂੰ ਟਾਰਗੇਟ ਕੀਤਾ ਗਿਆ ਤੇ ਉਹਨਾਂ ਨੂੰ ਆਪਣਾ ਜਿਹੜਾ ਅਕਾਊਂਟ ਹੈ ਉਹ ਬੰਦ ਕਰਨਾ ਪਿਆ। ਹੁਣ ਇਹ ਹਾਲਾਤ ਹੈਗੇ ਆ ਜਾਂ ਇਹ ਇੱਕ ਮਾਹੌਲ ਕ੍ਰੀਏਟ ਕੀਤਾ ਹੋਇਆ ਜਦੋਂ ਅਸੀਂ ਭਾਰਤ ਦੇ ਵਿਦਇਨ ਦੇਖਦੇ ਹਾਂ। ਹੁਣ ਉੱਥੇ ਵਾਰ ਦੇ ਖਿਲਾਫ ਗੱਲ ਕਰਨ ਵਾਲਿਆਂ ਨਾਲ ਕਿਸ ਕਿਸਮ ਦਾ ਵਰਤਾਅ ਕੀਤਾ ਜਾ ਰਿਹਾ, ਇਹ ਇੱਕ ਦੇਖਣ ਵਾਲੀ ਗੱਲ ਹੈ। ਸੋ ਇਹਦੇ 'ਚ ਆ ਤੇ ਸਾਰੀਆਂ ਮਾਈਨੋਰਿਟੀਜ਼ ਜਾਂਦੀਆਂ ਨੇ, ਪਰ ਖਾਸ ਤੌਰ ਤੇ ਅਸੀਂ ਜਦੋਂ ਐਂਟਾਈ ਮੁਸਲ muslim ਹੇਟਰਡ ਦੀ ਗੱਲ ਕਰਦੇ ਹਾਂ, ਉਹ ਬੜੇ ਵੱਡੇ ਲੈਵਲ ਦੇ ਉੱਤੇ ਉਹਦਾ ਮੁਜ਼ਾਹਰਾ ਕੀਤਾ ਜਾ ਰਿਹਾ ਜਾਂ ਉਹ ਜਿਹੜੀਆਂ ਉਸ ਕਿਸਮ ਦੀਆਂ ਖ਼ਬਰਾਂ ਨੇ ਉਹ ਦੇਖਣ ਨੂੰ ਮਿਲ ਰਹੀਆਂ ਨੇ। ਉਹ ਇੱਕ ਕਸ਼ਮੀਰੀ ਐਕਟਿਵਿਸਟ ਨੇ ਜਿਨ੍ਹਾਂ ਦਾ ਓ ਸੀ ਆਈ ਕਾਰਡ ਕੈਂਸਲ ਕਰ ਦਿੱਤਾ ਗਿਆ ਆ, ਉਹ ਬ੍ਰਿਟਨ ਦੇ ਵਿੱਚ ਬੈਠੇ ਆ। ਇੱਕ ਸਾਊਥ ਦੇ ਵਿੱਚ ਬੰਦੇ ਨੂੰ, ਐਕਟਿਵਿਸਟ ਨੂੰ ਟਾਰਗੇਟ ਕੀਤਾ ਜਾਂਦਾ, ਇੱਕ ਹਰਿਆਣੇ ਦੇ ਵਿੱਚ ਜਿਹੜੀ ਹੈ ਉਸ ਬੀਬੀ ਨੂੰ ਟਾਰਗੇਟ ਕੀਤਾ ਜਾਂਦਾ ਜਿਨ੍ਹਾਂ ਨੇ ਇਸ ਹੇਟਰਡ ਦੇ ਖਿਲਾਫ ਗੱਲ ਕੀਤੀ ਹੈ ਜਾਂ ਜਿਹੜੀ ਇੱਕ ਵਾਰ ਮੌਂਗਰਿੰਗ ਕੀਤੀ ਜਾ ਰਹੀ ਸੀ ਉਸ ਦੇ ਖਿਲਾਫ ਗੱਲ ਕੀਤੀ ਹੈ। ਵੀ ਇਹ ਕਿਸ ਕਿਸਮ ਦਾ ਮਾਹੌਲ ਬਣ ਗਿਆ ਆ ਜਾਂ ਕ੍ਰੀਏਟ ਕੀਤਾ ਗਿਆ ਆ, ਤੇ ਇਹਦੇ ਜਿਹੜੇ ਜਿਹਨੂੰ ਕਹਿੰਦੇ ਹੁੰਦੇ ਆ ਵੀ ਮੁਸਲਮਾਨਾਂ ਦੇ ਖਿਲਾਫ ਇਨ ਪਾਰਟਿਕੂਲਰ ਤੇ ਇਨ ਜਨਰਲ ਘੱਟ ਗਿਣਤੀਆਂ ਦੇ ਖਿਲਾਫ ਕਿਸ ਕਿਸਮ ਦਾ ਇਹ ਵਰਤਾਰਾ ਦੇਖਣ ਨੂੰ ਮਿਲ ਰਿਹਾ?
ਬਿਲਕੁਲ ਅਮਰਵੀਰ ਸਿੰਘ ਜੀ, ਦੇਖੋ ਇੱਕ ਹੁਣ ਪਿਛਲੇ ਜਦੋਂ ਤੋਂ ਇਹ ਸਾਰਾ ਟਕਰਾਅ ਹੋਇਆ, ਮਤਲਬ ਉਧਰੋਂ ਮੂੰਹ ਦੀ ਖਾਧੀ ਆ india ਨੇ, ਤਾਂ ਉਸ ਤੋਂ ਬਾਅਦ ਇੱਕ ਕ੍ਰੈਕਡਾਊਨ, ਐਸਪੀਓਨੇਜ ਕ੍ਰੈਕਡਾਊਨ ਜਿਹੜਾ ਆ ਉਹ ਸ਼ੁਰੂ ਕੀਤਾ ਗਿਆ, ਜਿਹਦੇ 'ਚ ਹੁਣ ਤੱਕ ਜੋ ਜਾਣਕਾਰੀ ਆ ਜਾਂ ਖ਼ਬਰਾਂ ਨੇ ਉਹਦੇ 'ਚ ਨੌ ਬੰਦੇ ਜਿਹੜੇ ਆ ਉਹਨਾਂ ਨੂੰ ਗ੍ਰਿਫਤਾਰ ਕੀਤਾ, ਜਿਹਦੇ 'ਚ ਜ਼ਿਆਦਾਤਰ ਮੁਸਲਮਾਨ ਨੇ ਤੇ ਕੁਛ ਹਰਿਆਣੇ ਦੇ, ਜਿਵੇਂ ਇੱਕ ਜੋਤੀ ਮਲਹੋਤਰਾ ਨਾਂ ਦੀ ਹਰਿਆਣੇ ਦੀ ਕੁੜੀ ਆ, ਤੇ ਇਸ ਤੋਂ ਇਲਾਵਾ ਇੱਕ ਪੱਚੀ ਸਾਲਾਂ ਦਾ ਜਿਹੜਾ ਸਿੱਖ ਨੌਜਵਾਨ ਆ ਪਟਿਆਲੇ ਦਾ, ਦਵਿੰਦਰ ਸਿੰਘ ਢਿੱਲੋਂ।
ਜੀ।
ਤੇ ਇਸ ਤਰੀਕੇ ਦੇ ਨਾਲ ਇਹ ਨੌ ਬੰਦੇ ਆ ਜਿਹੜੇ ਜਿਨ੍ਹਾਂ ਨੂੰ ਅਰੈਸਟ ਕੀਤਾ, ਜਿਨ੍ਹਾਂ ਦੇ ਨਾਂ ਵੀ ਮੈਂ ਦੱਸ ਦਿੰਦਾ। ਜੋਤੀ ਮਲਹੋਤਰਾ ਆ, ਇਹ ਹਰਿਆਣੇ ਤੋਂ ਟਰੈਵਲ ਬਲੋਗਰ ਆ, ਤੇ ਇਸ ਤੋਂ ਇਲਾਵਾ ਦਵਿੰਦਰ ਸਿੰਘ ਢਿੱਲੋਂ ਆ, ਇਹ ਪੱਚੀ ਸਾਲ ਦਾ ਪੋਲੀਟੀਕਲ ਸਾਇੰਸ ਦਾ ਸਟੂਡੈਂਟ ਆ ਖਾਲਸਾ ਕਾਲਜ ਪਟਿਆਲਾ ਦਾ।
ਜੀ।
ਤੇ ਇਸ ਤੋਂ ਇਲਾਵਾ ਨੌਮਨ ਇਲਾਹੀ ਹੈ ਜਿਹੜਾ, ਇਹ ਉੱਤਰ ਪ੍ਰਦੇਸ਼ ਦੇ ਵਿੱਚ ਚੌਵੀ ਸਾਲ ਦਾ ਇਹ ਨੌਜਵਾਨ ਆ, ਮੁਸਲਮਾਨ ਆ। ਅਰਮਾਨ ਆ ਜਿਹੜਾ, ਇਹ ਹਰਿਆਣੇ ਦੇ ਵਿੱਚ ਤੇਈ ਸਾਲ ਦਾ ਨੌਜਵਾਨ ਆ। ਤੇ ਤਾਰਿਫ ਆ ਜਿਹੜਾ, ਇਹ ਨੂੰਹ ਹਰਿਆਣੇ ਦੇ ਵਿੱਚ, ਇਹਨੂੰ ਵੀ ਉੱਥੋਂ ਫੜਿਆ ਗਿਆ ਆ। ਤੇ ਸ਼ਹਿਜ਼ਾਦ ਆ ਜਿਹੜਾ, ਇਹ ਉੱਤਰ ਪ੍ਰਦੇਸ਼ ਰਾਮਪੁਰ ਤੋਂ।
ਹੂੰ।
ਮੁਹੰਮਦ ਮੁਰਤਜ਼ਾ ਅਲੀ ਜਿਹੜਾ ਆ, ਇਹਨੂੰ ਗੁਜਰਾਤ ਪੁਲਿਸ ਨੇ ਜਲੰਧਰ ਤੋਂ ਜਿਹੜਾ ਆ ਉਹ ਅਰੈਸਟ ਕੀਤਾ। ਤੇ ਇਹ ਸਾਰੀਆਂ ਜਿਹੜੀਆਂ ਅਰੈਸਟ ਨੇ, ਇਹਨਾਂ ਦੇ ਵਿੱਚ ਇਹ ਦੱਸਿਆ ਗਿਆ ਕਿ ਇਹ ਜਿਹੜੇ ਬੰਦੇ ਆ ਇਹ pakistan ਨੂੰ india ਦਾ ਜਿਹੜਾ ਮਿਲਟਰੀ ਇਨਫਰਾਸਟ੍ਰਕਚਰ ਆ ਉਹਦੀਆਂ ਤਸਵੀਰਾਂ ਜਾਂ ਕੁਝ ਹੋਰ ਜਾਣਕਾਰੀਆਂ, ਕੋਈ ਬਹੁਤੀ ਡਿਟੇਲ ਨਹੀਂ ਦੱਸੀ ਗਈ, ਬਸ ਇਹ ਦੱਸਿਆ ਗਿਆ। ਜਿਵੇਂ ਜਿਹੜਾ ਸਿੱਖ ਨੌਜਵਾਨ ਆ ਦਵਿੰਦਰ ਸਿੰਘ ਢਿੱਲੋਂ ਆ, ਉਹਦੇ ਬਾਰੇ ਕਿਹਾ ਗਿਆ ਕਿ ਉਹ ਕਰਤਾਰਪੁਰ ਸਾਹਿਬ ਦੇ ਨਾਲ ਉਹਨੂੰ ਜੋੜਿਆ ਗਿਆ ਕਿ ਉਹ ਕਰਤਾਰਪੁਰ ਸਾਹਿਬ ਦੇ ਰਾਹੀਂ ਜਿਹੜਾ ਪਿਛਲੇ ਸਾਲ ਨਵੰਬਰ 'ਚ pakistan ਗਿਆ ਸੀ, ਕਰਤਾਰਪੁਰ ਸਾਹਿਬ ਗਿਆ ਸੀ ਬੇਸਿਕਲੀ।
ਜੀ। ਹੂੰ।
ਤੇ ਉਹਦੇ ਬਾਰੇ ਕਿਹਾ ਗਿਆ ਕਿ ਉਹ pakistan ਦੀ I S I ਨੂੰ ਜਿਹੜੀ ਉੱਥੋਂ ਦੇ ਪਟਿਆਲਾ ਦੇ ਜਿਹੜਾ ਜਿਹੜੀ ਮਿਲਟਰੀ ਕੰਟੋਨਮੈਂਟ ਆ ਉਹਦੀ ਜਿਹੜੀ ਜਾਣਕਾਰੀ ਆ, ਉਹ ਇਮੇਜਸ ਜਿਹੜੀਆਂ ਬੇਸਿਕਲੀ ਆ ਉਹ ਸ਼ੇਅਰ ਕਰ ਰਿਹਾ ਸੀ। ਤੇ ਇਹ ਜਿਹੜੇ ਆ ਐਲੀਗੇਸ਼ਨਸ ਲਾਏ ਆ, ਤਾਂ ਉਸ ਤੋਂ ਬਾਅਦ ਖਾਸ ਤੌਰ ਤੇ ਜਿਹੜੀ ਦਵਿੰਦਰ ਸਿੰਘ ਢਿੱਲੋਂ ਦੀ ਗ੍ਰਿਫਤਾਰੀ ਆ, ਉਹ ਤੋਂ ਬਾਅਦ ਸਾਰੇ ਇੰਡੀਅਨ ਮੀਡੀਆ ਨੇ ਕਰਤਾਰਪੁਰ ਨੂੰ ਮੇਨ ਬੋਲਡ ਕਰਕੇ ਉਹ ਸਾਰੇ ਦੇ ਵਿੱਚ ਤੇ ਖ਼ਬਰਾਂ ਚਲਾਈਆਂ।
ਹੂੰ।
ਤੇ ਅਸੀਂ ਆਲਰੇਡੀ ਜਾਣਦੇ ਹਾਂ ਕਿ ਕਰਤਾਰਪੁਰ ਸਾਹਿਬ ਦੇ ਲਾਂਘੇ ਤੋਂ ਭਾਰਤ ਨੂੰ ਬੜੀ ਤਕਲੀਫ ਸੀ ਜਦੋਂ ਤੋਂ ਇਹ ਖੁੱਲਿਆ ਉਦੋਂ ਤੋਂ ਹੀ। ਤੇ ਉਦੋਂ ਵੀ ਜਿਹੜਾ ਚਾਹੇ ਪੰਜਾਬ ਦਾ ਡੀਜੀਪੀ ਆ ਉਹਦੀਆਂ ਸਟੇਟਮੈਂਟਾਂ, ਸੈਂਟਰ ਤੋਂ ਸਟੇਟਮੈਂਟਾਂ ਆਉਂਦੀਆਂ ਰਹੀਆਂ ਕਿ ਇੱਥੋਂ ਜਿਹੜੇ ਅੱਤਵਾਦੀ ਤਿਆਰ ਕਰਕੇ ਭੇਜੇ ਜਾ ਸਕਦੇ ਆ। ਤੇ ਇਸ ਤੋਂ ਬਾਅਦ ਹੁਣ ਵੀ ਜਿਹੜਾ ਇਹ ਲਾਂਘਾ ਆ ਜਦੋਂ ਤੋਂ ਕਲੈਸ਼ਸ ਹੋਈਆਂ ਨੇ ਬੰਦ ਕੀਤਾ ਆ, ਤੇ ਉੱਦਣ ਉੱਥੇ ਸਿੱਖਾਂ ਨੂੰ ਜਲੀਲ ਕਰਕੇ ਵਾਪਸ ਮੋੜਿਆ ਗਿਆ ਜਿਹੜੇ ਕਰਤਾਰਪੁਰ ਸਾਹਿਬ ਦੇ ਦਰਸ਼ਨ ਕਰਨ ਗਏ ਸੀ। ਤਾਂ ਇਹ ਗੱਲ ਮਤਲਬ ਸਿੱਖ ਜਿਹੜੇ ਆ ਸਮਝ ਰਹੇ ਆ ਕਿ ਇਸ ਤਰੀਕੇ ਦੇ ਜਿਹੜੇ ਮਾਮਲੇ ਆ ਜਾਂ ਖ਼ਬਰਾਂ ਆ ਉਹ ਉਛਾਲ ਕੇ ਪੱਕੇ ਤੌਰ ਤੇ ਜਿਹੜਾ ਕਰਤਾਰਪੁਰ ਸਾਹਿਬ ਦਾ ਲਾਂਘਾ ਉਹਨੂੰ ਬੰਦ ਕੀਤਾ ਜਾ ਸਕਦਾ ਹੈ।
ਹੂੰ। ਹੂੰ।
ਤੇ ਇਸ ਤੋਂ ਇਲਾਵਾ ਜਿਹੜਾ ਇੱਕ ਕੇਸ ਵੱਡੇ ਪੱਧਰ ਤੇ ਚਰਚਾ ਦਾ ਵਿਸ਼ਾ ਬਣਿਆ ਹੋਇਆ ਅਮਰਵੀਰ ਸਿੰਘ ਜੀ, ਉਹ ਜਿਹੜਾ ਇੱਕ muslim ਪ੍ਰੋਫੈਸਰ ਆ ਜਿਹੜਾ ਕਿ ਕੈਂਬਰਿਜ ਦਾ ਪੜ੍ਹਿਆ ਹੋਇਆ ਪ੍ਰੋਫੈਸਰ ਆ ਪੋਲੀਟੀਕਲ ਸਾਇੰਸ ਦਾ, ਤੇ ਇਸ ਟਾਈਮ ਹਰਿਆਣਾ ਦੀ ਜਿਹੜੀ ਅਸ਼ੋਕਾ ਯੂਨੀਵਰਸਿਟੀ ਆ ਉੱਥੇ ਪੜ੍ਹਾ ਰਿਹਾ ਸੀ, ਅਲੀ ਖਾਨ ਮੁਹੰਮਦਾਬਾਦ।
ਜੀ
ਤੇ ਇਹਦੇ ਵੱਲੋਂ ਜਿਹੜੀ ਜੰਗ ਦੇ ਖਿਲਾਫ ਪੋਸਟ ਪਾਈ ਗਈ ਤੇ ਨਾਲ ਦੀ ਨਾਲ ਜਿਹੜਾ ਜਿਹੜੀ ਕਿਉਂਕਿ ਕੁਰੈਸ਼ੀ ਉਹ ਇਹਨਾਂ ਦੀ ਮਿਲਟਰੀ ਦੀ ਆਫੀਸਰ ਸੀ ਜਿਹਨੂੰ ਇਹਨਾਂ ਨੇ ਬੁਲਾਇਆ ਹਰ ਵਾਰ ਪ੍ਰੈਸ ਕਾਨਫਰੰਸ ਦੇ ਵਿੱਚ, ਉਹਦਾ ਹਵਾਲਾ ਦਿੰਦਿਆਂ ਉਹਨੇ ਜਿਹੜਾ ਜਿਹੜੀ hindutva ਸਾਰੀ ਇਹ I T cell ਆ ਇਹਨਾਂ ਦਾ, ਉਹਨੂੰ ਇੱਕ ਗੱਲ ਕਹੀ ਸੀ ਕਿ ਤੁਸੀਂ ਹੁਣ ਤਾਂ ਤੁਸੀਂ ਕਹਿ ਰਹੇ ਹੋ ਕਿ ਮੁਸਲਮਾਨ ਨੂੰ ਅੱਗੇ ਕਰ ਰਹੇ ਹੋ, ਪਰ ਉਦੋਂ ਤੁਹਾਡੀ ਦੇਸ਼ ਭਗਤੀ ਕਿੱਥੇ ਹੁੰਦੀ ਹੈ ਜਿਹੜੇ ਜਦੋਂ ਤੁਸੀਂ ਜਿਹੜੇ muslim ਸਿਵਿਲੀਅਨਸ ਨੇ ਉਹਨਾਂ ਨੂੰ ਇੱਥੇ ਸੜਕਾਂ ਦੇ ਉੱਤੇ ਮਾਰਦੇ ਹੋ, ਹਨਾ?
ਜੀ ਜੀ
ਜਾਂ ਮਤਲਬ ਇਸ ਤਰੀਕੇ ਦੀ ਉਹਨੇ ਪੋਸਟ ਕੀਤੀ ਤੇ ਉਹਨੇ ਜਿਹੜਾ ਇਹ ਨੈਰੇਟਿਵ ਚਲਾਇਆ ਜਾ ਰਿਹਾ ਸੀ ਕਿ pakistan ਨੂੰ ਧਰਤੀ ਤੋਂ ਮਿਟਾ ਦਿਓ, ਤਾਂ ਉਹਨੇ ਉਹਨੂੰ ਕੁਐਸਚਨ ਕੀਤਾ ਕਿ ਤੁਸੀਂ ਮਤਲਬ ਠੀਕ ਹੈ ਜੰਗ ਤੁਹਾਡੀ ਕਿਸੇ ਮੁਲਕ ਦੇ ਨਾਲ ਆ, ਜੰਗ ਦੇ ਅਸੂਲ ਹੁੰਦੇ ਆ, ਤੁਸੀਂ ਇਹ ਕਿਵੇਂ ਕਹਿ ਸਕਦੇ ਹੋ ਕਿ ਉੱਥੇ ਮਤਲਬ ਉਹ ਸਾਰੇ ਜੈਨੋਸਾਈਡ ਜਿਹੜੀ ਇਹ ਤੁਹਾਡੀ ਇੰਸਟਿੰਕਟ ਆ, ਉਹਨੂੰ ਉਹਨੇ ਕੁਐਸਚਨ ਕੀਤਾ ਸੀ।
ਹੂੰ
ਤੇ ਜਿਹਦੇ ਵਿੱਚ ਉਹਨੇ ਕਿਹਾ ਕਿ ਮਤਲਬ ਵੀ ਉਹਨੇ ਗਾਜ਼ਾ ਦੇ ਨਾਲ ਇਹਨੂੰ ਜੋੜਿਆ ਵੀ ਜਿਵੇਂ ਗਾਜ਼ਾ ਦੇ ਵਿੱਚ ਛੋਟੇ ਛੋਟੇ ਬੱਚੇ ਮਾਰੇ ਜਾ ਰਹੇ, ਤੁਸੀਂ ਉਹਦਾ pakistan ਦੇ ਵਿੱਚ ਬੱਚਿਆਂ ਨੂੰ ਇਸ ਤਰੀਕੇ ਦੇ ਨਾਲ ਕਤਲੇਆਮ ਕਰਨਾ ਚਾਹੁੰਦੇ ਹੋ। ਤਾਂ ਉਹਦੀਆਂ ਇਹਨਾਂ ਪੋਸਟਾਂ ਨੂੰ ਆਧਾਰ ਬਣਾ ਕੇ ਤੇ ਉਹਦੇ ਤੇ ਜਿਹੜਾ ਆ ਦੇਸ਼ ਵਿਰੋਧੀ ਭਾਵਨਾਵਾਂ ਭੜਕ ਮਤਲਬ ਦੇਸ਼ ਵਿਰੋਧੀ ਕਾਰਵਾਈਆਂ ਦਾ ਕੇਸ ਪਾ ਕੇ ਤੇ ਉਹਨੂੰ ਗ੍ਰਿਫਤਾਰ ਕਰ ਲਿਆ ਗਿਆ।
ਹੂੰ ਹੂੰ
ਤੇ ਹੁਣ ਤੇ ਮਤਲਬ ਲਗਾਤਾਰ ਕਿਉਂਕਿ ਉਹ ਇੱਕ ਪ੍ਰੋਫੈਸਰ ਸੀ ਤਾਂ ਬਾਰਾਂ ਸੌ ਐਕੈਡਮੀਸ਼ੀਅਨ, ਐਕਟਿਵਿਸਟ ਤੇ ਸਿਵਲ ਸੁਸਾਇਟੀ ਮੈਂਬਰਸ ਆ, ਉਹਨਾਂ ਨੇ ਇੱਕ ਓਪਨ ਲੈਟਰ ਲਿਖੀ ਆ ਤੇ ਇਹਦੀ ਇਹਦੇ ਖਿਲਾਫ, ਤੇ ਇੰਟਰਨੈਸ਼ਨਲ ਮੀਡੀਆ ਨੇ ਵੀ ਇਹਨੂੰ ਕਵਰੇਜ ਦਿੱਤੀ ਆ ਇਸ ਅਰੈਸਟ ਨੂੰ। ਪਰ ਮਤਲਬ ਇਹ ਸਾਰੇ ਦੇ ਵਿੱਚ ਇਹੀ ਦੇਖਿਆ ਜਾ ਰਿਹਾ ਕਿ ਜਿਹੜੀ ਨਫ਼ਰਤ ਆ, ਮਤਲਬ ਇਹ ਨਫ਼ਰਤ ਅਮਰਵੀਰ ਸਿੰਘ ਜੀ ਇਹ ਸਮਝਣ ਵਾਲੀ ਗੱਲ ਆ ਕਿ india ਜਿਹੜਾ ਆ ਉਹ ਆਪਣੇ ਆਪ ਨੂੰ ਉਹਨੇ ਸੈਕੂਲਰ ਸਟੇਟ ਜਿਹੜਾ ਦੁਨੀਆ ਦੇ ਵਿੱਚ ਪੋਰਟਰੇ ਕੀਤਾ, ਤੇ ਉਸ ਸੈਕੂਲਰਿਜ਼ਮ ਦੇ ਉਹਦੇ ਪਰਦੇ ਥੱਲੇ india ਨੇ ਇੰਨਾ ਕੁ ਜ਼ੁਲਮ ਕੀਤਾ ਘੱਟ ਗਿਣਤੀਆਂ ਦੇ ਉੱਤੇ, ਉਹ ਕੋਈ ਨਹੀਂ ਛੱਡਿਆ, ਈਸਾਈ ਨਹੀਂ ਛੱਡੇ, sikh ਨਹੀਂ ਛੱਡੇ, ਮੁਸਲਮਾਨ ਨਹੀਂ ਛੱਡੇ।
ਜੀ ਜੀ
ਤੇ ਜਿਹੜੀ ਗੱਲ ਡੋਨਲਡ ਟਰੰਪ ਨੇ ਕਹੀ ਕਿ ਇਹਨਾਂ ਦਾ ਸਦੀਆਂ ਦਾ, ਇਹ ਤਾਂ ਸਦੀਆਂ ਤੋਂ ਲੜ ਰਹੇ ਆ, ਤੇ ਉਸ ਮਤਲਬ ਉਹ ਜਿਹੜੀ ਗੱਲ ਆ ਉਹ ਤੈਅ ਆ ਵੀ ਮਤਲਬ ਇਹ ਜਿਹੜੀ ਨਫ਼ਰਤ ਆ ਉਹ ਇਕੱਲੀ pakistan ਦੇ ਖਿਲਾਫ ਨਹੀਂ ਆ, ਵੀ ਉਹ ਨਫ਼ਰਤ ਜਿਹੜੀ ਆ ਉਹ ਹਿੰਦੂ ਦੀ ਇਸਲਾਮ ਦੇ ਖਿਲਾਫ ਆ।
ਹੂੰ ਹੂੰ
ਤੇ ਅਸੀਂ ਇਸਲਾਮ ਦੇ ਵਿੱਚ ਵੀ ਦੇਖਦੇ ਆ ਵੀ ਜਿਹੜੀ ਉੱਥੇ ਇੱਕ ਮੁੱਲਾ ਲੋਬੀ ਹੈਗੀ ਆ ਵੀ ਜਿਹੜੀ ਮਤਲਬ ਉਸ ਆਈਡੀਏ ਦੇ ਨਾਲ ਅੱਜ ਤੱਕ ਵੀ ਚੱਲਦੀ ਆ, ਵੀ ਜਿਹੜਾ ਜਿਹੜਾ ਆਈਡੀਆ ਜਿਹਨੇ ਗੁਰੂ ਸਾਡੇ ਗੁਰੂ ਸਾਹਿਬਾਨ ਨੂੰ ਸ਼ਹੀਦ ਕੀਤਾ, ਤੇ ਉਹ ਵੀ ਮਤਲਬ ਇੱਕ ਵਰਗ ਹੈਗਾ ਆ ਵੀ ਉਹ ਦੋਵੇਂ ਮਤਲਬ ਵੀ ਮਤਲਬ ਇਹਨਾਂ ਚੀਜ਼ਾਂ ਨੂੰ ਫਲੇਅਰ ਅਪ ਕਰਦੇ ਆ ਇਸ ਹੇਟਰਡ ਨੂੰ। ਤੇ ਅੱਜ ਪ੍ਰੋਬਲਮ ਇਹ ਆ ਗਈ ਆ ਵੀ ਜਿਹੜੀ india ਦੇ ਵਿੱਚ ਜਿਹੜੀਆਂ ਰਜੀਮਸ ਨੇ, ਜਿਹੜੀ ਸਟੇਟ ਆ india ਦੀ, ਮਤਲਬ ਉਹ ਸਟੇਟ ਜਿਹੜੀ ਆ ਉਹ ਉਹ ਵੀ ਜਿਹੜੀ ਨਫ਼ਰਤ ਵਾਲੀ ਜਿਹੜੀ ਭਾਵਨਾ ਵਾਲੇ ਲੋਕ ਆ ਉਹ ਵੀ india ਦੀ ਸਟੇਟ ਤੇ ਕਾਬਜ ਆ।
ਤੇ pakistan ਦੇ ਵਿੱਚ ਇਹ ਜ਼ਰੂਰ ਆ ਵੀ ਜਿਹੜਾ ਉਹ ਜਿਹੜਾ ਜਿਹਨੂੰ ਉਹ ਮਤਲਬ ਸੋ ਕਾਲਡ ਜਿਹੜਾ ਉਦੋਂ ਦਾ ਨਫ਼ਰਤ ਵਾਲਾ ਉਹ ਐਲੀਮੈਂਟ ਆ, ਵੀ ਉਹ ਸਟੇਟ ਤੇ ਕਾਬਜ਼ ਨਹੀਂ ਹੋਇਆ। ਤਾਂ pakistan ਦੀ ਸਟੇਟ ਇਸੇ ਕਰਕੇ ਰਿਹਾ ਵੀ pakistan ਦੀ ਸਟੇਟ ਦੇ ਵਿੱਚ ਸਿੱਖਾਂ ਦਾ ਉਸ ਤਰੀਕੇ ਜਿਵੇਂ ਦਾ ਭਾਰਤ ਦੇ ਵਿੱਚ ਸਿੱਖਾਂ ਦਾ ਦੀ ਨਸਲਕੁਸ਼ੀ ਹੋਈ, ਵੀ ਭਾਵੇਂ ਉੱਨੀ ਸੌ ਸੰਤਾਲੀ ਦੇ ਵਿੱਚ ਅਹ ਸਿੱਖਾਂ ਤੇ ਜਿਹੜੇ ਮਤਲਬ ਦੰਗੇ ਹੋਏ ਆ, ਜਿਹਦੇ 'ਚ ਮੁਸਲਮਾਨਾਂ ਦਾ ਵੀ ਵੱਡੇ ਪੱਧਰ ਤੇ ਨੁਕਸਾਨ ਹੋਇਆ, ਸਿੱਖਾਂ ਦਾ ਵੀ ਹੋਇਆ, ਵੀ ਇੱਕ ਨਫ਼ਰਤ ਦੀ ਜਿਹੜੀ ਹਵਾ ਚੱਲੀ ਸਾਰੀ।
ਹੂੰ।
ਤੇ ਉਸ ਤੋਂ ਬਾਅਦ ਜਦੋਂ pakistan ਸਟੇਟ ਐਸਟੈਬਲਿਸ਼ ਹੋ ਗਈ ਤਾਂ ਫਿਰ ਹੌਲੀ ਹੌਲੀ ਮਤਲਬ ਅਸੀਂ ਦੇਖ ਰਹੇ ਹਾਂ ਵੀ ਉੱਥੇ ਉਹਨਾਂ ਨੇ ਮਤਲਬ ਜਿਹੜੀ ਸਿੱਖਾਂ ਜਿਹੜੀਆਂ ਨਫ਼ਰਤਾਂ ਸੀ ਉਹਨੂੰ ਘੱਟ ਕਰਕੇ ਤੇ ਸਿੱਖਾਂ ਦੇ ਧਾਰਮਿਕ ਸਥਾਨ ਹੋਣ ਜਾਂ ਸਿੱਖਾਂ ਨੂੰ ਉੱਥੇ ਸਪੋਰਟ ਸਿਸਟਮ ਜਿਹੜਾ ਬਿਲਡ ਅਪ ਕਰਨ ਦੀ ਉਹਨਾਂ ਨੇ ਕੋਸ਼ਿਸ਼ ਕੀਤੀ। ਪਰ ਫਿਰ ਵੀ ਮਤਲਬ ਜਿਹੜੀ ਸਿੱਖਾਂ ਦੀ ਸੈਟਿਸਫੈਕਸ਼ਨ ਆ ਅਮਰਵੀਰ ਸਿੰਘ ਜੀ, ਉਹ ਇਸੇ ਕਰਕੇ ਸਿੱਖ ਆਪਣੀ ਜਿਹੜੀ ਸੋਵਰਨ ਸਟੇਟ ਆ ਇੱਥੇ ਚਾਹੁੰਦੇ ਆ ਵੀ ਜਦੋਂ ਤੱਕ ਸਿੱਖਾਂ ਦੀ ਖਿੱਤੇ 'ਚ ਸੋਵਰਨ ਸਟੇਟ ਨਹੀਂ ਬਣਦੀ, ਕਿਉਂਕਿ ਜਿਹੜੇ ਦੋ ਮੁਲਕ ਬਣੇ ਆ ਉਹ ਬਣੇ ਰਿਲੀਜੀਅਸ ਲਾਈਨਸ ਤੇ ਆ, ਤੇ ਉਹਨਾਂ ਦੋ ਮੁਲਕਾਂ ਦੇ ਵਿੱਚ ਜਿਹੜਾ ਤੀਜਾ ਧਰਮ ਮਤਲਬ ਸਿੱਖ ਧਰਮ ਆ, ਜਿਹੜੇ ਮੁਲਕ ਰਿਲੀਜੀਅਸ ਲਾਈਨਸ ਤੇ ਬਣੇ ਹੋਣ ਉਹ ਭਾਵੇਂ ਜਿੰਨਾ ਮਰਜ਼ੀ ਸੈਕੂਲਰਿਜ਼ਮ ਦੀ ਗੱਲ ਕਰ ਲੈਣ, ਤਾਂ ਉਹਨਾਂ ਦੇ ਵਿੱਚ ਸਿੱਖ ਜਿਨ੍ਹਾਂ ਦੇ ਕੋਲ ਦੁਨੀਆ ਦੀ ਹੋਰ ਕੋਈ ਟੈਰੀਟਰੀ ਨਹੀਂ ਹੈਗੀ, ਕੋਈ ਹੋਰ ਮੁਲਕ ਨਹੀਂ ਹੈਗਾ, ਜਿਵੇਂ ਈਸਾਈਆਂ ਕੋਲ ਬੜੇ ਮੁਲਕ ਆ, ਮੁਸਲਮਾਨਾਂ ਕੋਲ ਬੜੇ ਮੁਲਕ ਆ, ਤਾਂ ਸਿੱਖਾਂ ਦੇ ਕੋਲ ਕੋਲ ਕੋਈ ਮੁਲਕ ਨਹੀਂ, ਤਾਂ ਸਿੱਖਾਂ ਦੀ ਦੁਨੀਆ 'ਚ ਕਿਤੇ ਸੁਣਵਾਈ ਨਹੀਂ।
ਜੀ। ਹੂੰ।
ਤਾਂ ਮਤਲਬ ਦੁਨੀਆ ਨੂੰ ਇਹ ਗੱਲ ਸਮਝਣੀ ਚਾਹੀਦੀ ਹੈ ਵੀ ਜਿਹੜੀਆਂ ਇਹ ਦੋ ਸਟੇਟਸ ਆ ਇਹ ਰਿਲੀਜਨ ਬੇਸਡ ਸਟੇਟਸ ਆ, ਇਹਨਾਂ ਦੇ ਅੰਦਰ ਕੋਈ ਹੋਰ ਰਿਲੀਜਨ ਜਿਹੜਾ ਆ ਉਹਦੀ ਸਪੇਸ ਬਚਦੀ ਹੋਈ ਨਹੀਂ ਆ।
ਜੀ।
ਤਾਂ ਇਸ ਕਰਕੇ ਮਤਲਬ ਜਿਹੜੀ ਸਿੱਖ ਜਿਹੜੇ ਆ ਉਹ ਕਿਸੇ ਦੇ ਹੋਰ ਤੇ ਰਾਜ ਕਰਨ ਦੀ ਗੱਲ ਨਹੀਂ ਕਰਦੇ, ਜਿਹੜੀ ਉਹਨਾਂ ਦੀ ਟੈਰੀਟਰੀ ਹਿਸਟੋਰੀਕਲੀ ਉਹਨਾਂ ਦੀ ਹੈਗੀ ਆ, ਜਿੱਥੇ ਉਹਨਾਂ ਦੀ ਵਸੋਂ ਰਹਿੰਦੀ ਆ, ਸਿੱਖ ਉੱਥੇ ਬਫਰ ਸਟੇਟ ਦੀ ਮੰਗ ਕਰ ਰਹੇ ਆ।
ਹੂੰ।
ਸਿੱਖ ਉਹਦੇ ਲਈ ਲਗਾਤਾਰ ਜਿਹੜੀ ਆ ਡੈਮੋਕ੍ਰੈਟਿਕ ਵੇ ਦੇ ਨਾਲ ਹਰ ਤਰੀਕੇ ਦੇ ਨਾਲ ਮਤਲਬ ਉਹਦੇ ਲਈ ਸੰਘਰਸ਼ ਕੀਤਾ ਸਿੱਖਾਂ ਨੇ। ਤੇ ਦੁਨੀਆ ਨੂੰ ਇਹ ਚਾਹੀਦਾ ਆ ਵੀ ਜੇ ਦੁਨੀਆ ਇਸ ਖਿੱਤੇ ਦੇ ਵਿੱਚ ਪੀਸ ਚਾਹੁੰਦੀ ਆ, ਜੇ ਦੁਨੀਆ ਸੱਚਮੁੱਚ ਇਹ ਚਾਹੁੰਦੀ ਆ ਵੀ ਇਸ ਖਿੱਤੇ ਦੇ ਵਿੱਚ ਜਿਹੜਾ ਕੋਈ ਇੱਕ ਥਾਂ ਦੇ ਉੱਤੇ ਕੋਈ ਵੱਡੀ ਗਿਣਤੀ ਆ ਕਿਸੇ ਧਰਮ ਦੀ, ਉਹ ਦੂਜੇ ਨੂੰ ਨਫ਼ਰਤ ਕਰਦੀ ਆ, ਤੇ ਉਹਨਾਂ ਸਿਵਲੀਅਨਸ ਨੂੰ, ਉਹਨਾਂ ਆਮ ਲੋਕਾਂ ਨੂੰ ਉਸ ਨਫ਼ਰਤ ਦਾ ਸ਼ਿਕਾਰ ਨਾ ਹੋਣਾ ਪਵੇ ਜਿਵੇਂ ਅੱਜ ਮੁਸਲਮਾਨਾਂ ਨੂੰ ਹੋਣਾ ਪੈ ਰਿਹਾ ਭਾਰਤ ਦੇ ਹਿੰਦੀ ਭਾਸ਼ੀ ਖੇਤਰ ਦੇ ਵਿੱਚ। ਤੇ ਅਸੀਂ ਦੇਖ ਰਹੇ ਹਾਂ ਕਿ ਭਾਵੇਂ ਸਿੱਖਾਂ ਦੇ ਕੋਲ ਅੱਜ ਪੰਜਾਬ 'ਚ ਸਟੇਟ ਨਹੀਂ, ਸਿੱਖ ਆਪ ਇੱਥੇ ਗੁਲਾਮ, ਪਰ ਫੇਰ ਵੀ ਕਿਉਂਕਿ ਇਹ ਸਿੱਖ ਵਸੋਂ ਵਾਲਾ ਇਲਾਕਾ, ਤਾਂ ਅੱਜ ਭਾਰਤ ਦੇ ਵਿੱਚੋਂ ਵੱਡੇ ਪੱਧਰ ਤੇ ਜਿਹੜਾ ਮੁਸਲਮਾਨ ਆ ਉਹ ਉੱਠ ਕੇ ਤੇ ਪੰਜਾਬ ਆ ਰਿਹਾ।
ਜੀ। ਹੂੰ।
ਉਹਦਾ ਹਾਲਾਂਕਿ ਪੰਜਾਬ ਦੀ ਡੈਮੋਗ੍ਰਾਫੀ ਦੇ ਉੱਤੇ ਬੜਾ ਮਾੜਾ ਅਸਰ ਪੈ ਰਿਹਾ, ਪਰ ਫਿਰ ਪੰਜਾਬ ਦੇ ਵਿੱਚ ਇੱਕ ਅਸੀਂ ਕਹਿ ਸਕਦੇ ਹਾਂ ਕਿ ਪੰਜਾਬ ਦੇ ਅੰਦਰ ਉਹ ਸੱਭਿਆਚਾਰ ਆ, ਸਿੱਖਾਂ ਦੇ ਅੰਦਰ ਉਹ ਸੱਭਿਆਚਾਰ ਆ ਕਿ ਸਹਿਣ ਕਰਨ ਦੀ ਇਹਨਾਂ ਦੇ ਅੰਦਰ ਤਾਕਤ ਸਮਰੱਥਾ ਆ, ਤਾਂ ਇਸ ਕਰਕੇ ਉਹਨਾਂ ਨੂੰ ਇੱਥੇ ਥਾਂ ਮਿਲ ਰਹੀ ਆ।
ਜੀ।
ਪਰ ਸਿੱਖ ਇਹ ਸਿੱਖ ਇਹ ਚਾਹੁੰਦੇ ਆ ਵੀ ਇਹ ਮਤਲਬ ਜੇ ਇੱਥੇ ਸਿੱਖਾਂ ਦੀ ਸਟੇਟ ਬਣਦੀ ਆ ਤਾਂ ਜਿਵੇਂ ਸਿੱਖੀ ਦਾ ਸਿਧਾਂਤ ਆ, ਨਿਥਾਵਿਆਂ ਨੂੰ ਥਾਂ ਦੇਣ ਵਾਲਾ, ਨਿਆਸਰਿਆਂ ਨੂੰ ਆਸਰਾ ਦੇਣ ਵਾਲਾ, ਤਾਂ ਉਹੋ ਜਿਹੀ ਜਿਹੜੀ ਸਿੱਖ ਸਟੇਟ ਹੋਣੀ ਆ ਜਿਹਦੇ ਵਿੱਚ ਦੁਨੀਆ ਦੇ ਵਿੱਚ ਕਿਤੇ ਵੀ ਕੋਈ ਜ਼ੁਲਮ ਦਾ ਸ਼ਿਕਾਰ ਹੋ ਰਿਹਾ ਸਿੱਖ, ਜਿੱਥੇ ਸਿੱਖ ਅੱਜ ਸਟੇਟਲੈਸ ਹੋ ਕੇ ਜ਼ੁਲਮ ਦਾ ਸ਼ਿਕਾਰ ਹੋ ਰਹੇ ਨੇ, ਉਹ ਬਚਣਗੇ।
ਜੀ
ਤੇ ਨਾਲ ਦੀ ਨਾਲ ਦੁਨੀਆ ਦੇ ਵਿੱਚ ਹੋਰ ਵੀ ਕੋਈ ਜਿਹੜਾ ਇਨਸਾਨ ਆ ਜਿਹੜਾ ਕਿਤੇ ਜ਼ੁਲਮ ਦਾ ਸ਼ਿਕਾਰ ਹੋ ਰਿਹਾ ਹੋਊਗਾ, ਤਾਂ ਮੈਨੂੰ ਲੱਗਦਾ ਕਿ ਉਹ ਇਨਸਾਨੀਅਤ ਦੇ ਲਈ ਜਿਹੜੀ ਸਿੱਖ ਸਟੇਟ ਆ ਇੱਕ ਬਹੁਤ ਵੱਡਾ ਸਪੋਰਟ ਸਿਸਟਮ ਜਿਹੜਾ ਬਣੂਗੀ। ਤੇ ਇਸ ਕਰਕੇ ਦੁਨੀਆ ਦੇ ਵਿੱਚ ਜਿਹੜੇ ਸਿਆਣੇ ਲੋਕ ਆ, ਜਿਹੜੇ ਇਨਸਾਨੀਅਤ ਪਸੰਦ ਆ, ਜਿਹੜੇ ਅਮਨ ਪਸੰਦ ਆ, ਉਹਨਾਂ ਨੂੰ ਇਹ ਚਾਹੀਦਾ ਆ ਕਿ ਉਹ ਇਸ ਟਾਈਮ ਇਸ ਸਿਚੁਏਸ਼ਨ ਦੇ ਵਿੱਚ ਮਤਲਬ ਇਹ ਯਕੀਨੀ ਬਣਾਉਣ, ਹੰਬਲਾ ਮਾਰਨ ਕਿ ਇਸ ਖਿੱਤੇ ਦੇ ਵਿੱਚ ਸਿੱਖਾਂ ਦੀ ਐਸਪੀਰੇਸ਼ਨ ਦੇ ਮੁਤਾਬਕ ਬਫਰ ਸਟੇਟ khalistan ਜਿਹੜੀ ਆ ਉਹ ਕਾਇਮ ਹੋਵੇ, ਜਿਹਦੇ ਨਾਲ ਕਿ ਆਮ ਲੋਕ ਜਿਹੜੇ ਇਹਨਾਂ ਧਰਮ ਧਾਰਮਿਕ ਨਫ਼ਰਤ ਦੀ ਇਸ ਸਿਆਸਤ ਦੇ ਵਿੱਚ ਪੀਸੇ ਜਾ ਰਹੇ ਆ, ਉਹਨਾਂ ਦਾ ਵੀ ਬਚਾਅ ਹੋ ਸਕੇ।
ਜੀ ਬਿਲਕੁਲ। ਨਹੀਂ, ਇੱਥੇ ਇਹ ਗੱਲ ਇੰਪੋਰਟੈਂਟ ਹੈਗੀ ਹੈ ਦੇਖਣ ਵਾਲੀ, ਸਮਝਣ ਵਾਲੀ। ਤੇ ਇੱਕ ਗੱਲ ਹੋਰ, ਜਦੋਂ ਜਿੱਥੇ ਅਸੀਂ ਘੱਟ ਗਿਣਤੀਆਂ ਦੇ ਖਿਲਾਫ ਜਾਂ ਖਾਸ ਤੌਰ ਤੇ ਮੁਸਲਮਾਨਾਂ ਦੇ ਖਿਲਾਫ ਇੱਕ ਹੇਟਰਡ ਦੀ ਗੱਲ ਕਰ ਰਹੇ ਹਾਂ, ਹਾਲਾਂਕਿ ਸਿੱਖ ਆਰਗੇਨਾਈਜੇਸ਼ਨਸ ਹੋਣ, ਸਿਮਰਨਜੀਤ ਸਿੰਘ ਮਾਨ ਤੇ ਬਾਕੀਆਂ ਵੱਲੋਂ ਜਿੱਥੇ ਇਸ ਵਾਰ ਦੇ ਖਿਲਾਫ ਇਕੱਲਾ ਸਟੈਂਡ ਨਹੀਂ ਲਿਆ ਗਿਆ, ਉਹਦਾ ਪੰਜਾਬ ਦੇ ਵਿੱਚ ਉਹਦਾ ਸਫਲ ਜਿਹਨੂੰ ਕਹਿੰਦੇ ਆ ਵੀ ਇੱਕ ਮੁਜ਼ਾਹਰਾ ਕੀਤਾ ਗਿਆ, ਤੇ ਉਹ ਚੀਜ਼ ਪੰਜਾਬ ਦੇ ਲੋਕਾਂ ਦੇ ਵਿੱਚ ਵੀ ਜਿਹੜੀ ਆ ਉਹ ਰਿਫਲੈਕਟ ਕੀਤੀ ਆ। ਜਿੱਥੇ ਅਸੀਂ ਇਹਨੂੰ ਇੱਕ ਪ੍ਰਾਪਤੀ ਦੇ ਤੌਰ ਤੇ ਦੇਖ ਰਹੇ ਹਾਂ ਤੇ ਇਹ ਗੱਲ ਸਮਝ ਰਹੇ ਹਾਂ ਕਿ ਭਾਈ ਅਸੀਂ ਸਾਡੇ ਲੋਕਾਂ ਦੇ ਵਿੱਚ ਅਵੇਅਰਨੈਸ ਸੀ ਕਿ ਇਸ ਜੰਗ ਦੇ ਨਾਲ ਸਾਡਾ ਨੁਕਸਾਨ ਹੋਣਾ, ਉੱਥੇ ਇਹਦੀ ਫਲਿੱਪ ਸਾਈਡ ਦੇ ਵਿੱਚ ਇੱਕ ਇਹ ਗੱਲ ਵੀ ਹੈਗੀ ਹੈ ਵੀ ਜਿਵੇਂ ਅੱਜ ਮੁਸਲਮਾਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ, ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਨੂੰ, ਸਿੱਖਾਂ ਨੂੰ, ਸਿੱਖ ਆਰਗੇਨਾਈਜੇਸ਼ਨਸ ਨੂੰ ਵੀ ਇਸ ਗੱਲ ਨੂੰ ਮੁੱਖ ਰੱਖਦਿਆਂ ਹੋਇਆਂ ਟਾਰਗੇਟ ਕੀਤਾ ਜਾ ਸਕਦਾ ਹੈ ਕਿ ਇਹ ਜਿਹੜੇ ਲੋਕ ਹੈਗੇ ਆ ਇਹ pakistan ਦੀ ਸਪੋਰਟ ਕਰ ਰਹੇ ਆ, ਜਾਂ ਉਸ ਕਿਸਮ ਦਾ ਨੈਰੇਟਿਵ ਬਿਲਡ ਕਰਕੇ ਵੀ ਤੁਸੀਂ ਜਿਹੜਾ ਆ ਉਹ ਸਟੇਟ ਦਾ ਜਾਂ ਦਿੱਲੀ ਦਾ ਦਾਬਾ ਨਹੀਂ ਮੰਨਿਆ ਜਾਂ ਦਿੱਲੀ ਦੇ ਹੁਕਮਾਂ ਦੇ ਵਿਰੋਧ ਦੇ ਵਿੱਚ ਖਲੋਤੇ ਹੋ, ਸੋ ਇਹਦਾ ਤੁਹਾਨੂੰ ਨਤੀਜਾ ਹੁਣ ਤੁਹਾਨੂੰ ਭੁਗਤਣਾ ਪਊਗਾ। ਇਹ ਇੱਕ ਇੰਪੋਰਟੈਂਟ ਨੁਕਤਾ ਹੈਗਾ।
ਬਿਲਕੁਲ ਜੀ, ਦੇਖੋ ਅਮਰਵੀਰ ਸਿੰਘ ਜੀ, ਇਹ ਤਾਂ ਗੱਲ ਸਪਸ਼ਟ ਆ ਵੀ india ਮਤਲਬ ਜੇ ਤੁਸੀਂ ਉਹਨਾਂ ਦੀ ਟੈਰੀਟਰੀ 'ਚ ਕਾਨੂੰਨ ਉਹਨਾਂ ਦੇ ਆ, ਕੋਈ ਬੰਦਾ ਉਹਨਾਂ ਦੀ ਟੈਰੀਟਰੀ ਦੇ ਵਿੱਚ ਉਹਨਾਂ ਦੀ ਮਰਜ਼ੀ ਆ ਵੀ ਉਹ ਤੁਹਾਡੇ ਤੇ ਜਿਹੜਾ ਮਰਜ਼ੀ ਕੇਸ ਪਾ ਦੇਣ, ਜੋ ਮਰਜ਼ੀ ਐਵੀਡੈਂਸ ਕ੍ਰੀਏਟ ਜਨਰੇਟ ਕਰ ਦੇਣ, ਤੇ ਉਹ ਇਹੋ ਜਿਹੇ ਕਾਨੂੰਨ ਨੇ ਵੀ ਜਦੋਂ ਤੱਕ ਤੁਹਾਡੀ ਬੇਗੁਨਾਹੀ ਸਾਬਤ ਹੁੰਦੀ ਆ ਉਦੋਂ ਤੱਕ ਤੁਸੀਂ ਉਹ ਕੇਸ ਲੜਦੇ ਲੜਦੇ ਸੱਤ ਅੱਠ ਸਾਲ ਉਹ ਤੁਹਾਨੂੰ ਜੇਲ੍ਹ ਦੇ ਅੰਦਰ ਰੱਖ ਲੈਂਦੇ ਆ।
ਜੀ
ਪਰ ਇਹ ਗੱਲ ਦੁਨੀਆ ਦੇ ਵਿੱਚ ਜਦੋਂ ਕੌਮਾਂ ਆਪਣੇ ਹੱਕਾਂ ਦੇ ਲਈ ਸੰਘਰਸ਼ ਕਰਦੀਆਂ ਆ ਤਾਂ ਉਹਦੇ 'ਚ ਵੀ ਇਸ ਡਰੋਂ ਤਾਂ ਚੁੱਪ ਨਹੀਂ ਬੈਠਿਆ ਜਾ ਸਕਦਾ ਕਿ ਜਿਹੜਾ ਤੁਹਾ ਜਿਹਦੇ ਤੁਸੀਂ ਅਧੀਨਗੀ ਜਿਹਦੀ ਅੱਜ ਹੰਢਾ ਰਹੇ ਹੋ ਕਿ ਉਹ ਉਹ ਤੁਹਾਨੂੰ ਸਜ਼ਾ ਦੇਵੇਗਾ। ਤਾਂ ਸਿੱਖਾਂ ਨੂੰ ਜਿਹੜੀ ਇਹ ਗੱਲ ਸਪਸ਼ਟ ਹੋਣੀ ਚਾਹੀਦੀ ਆ, ਖਾਸ ਤੌਰ ਤੇ ਸਿੱਖ ਐਕਟਿਵਿਸਟਾਂ ਨੂੰ, ਵੀ ਇਹ ਇਹ ਜਿਹੜਾ ਜਿਹੜੀ ਗੱਲ ਆ ਵੀ ਜੇ ਅਸੀਂ ਬੋਲਾਂਗੇ ਤਾਂ ਅਸੀਂ ਜਿਹੜੀ ਤੁਸੀਂ ਗੱਲ ਕਹਿ ਰਹੇ ਹੋ ਵੀ pakistan ਦੀ ਸਪੋਰਟ ਕਰਨੀ ਜਾਂ ਕਰਨੀ, ਤਾਂ ਸਿੱਖਾਂ ਦਾ ਸਪਸ਼ਟ ਸਟੈਂਡ ਆ ਵੀ ਸਿੱਖਾਂ ਦੇ ਲਈ ਨਾ sikh pakistan ਦੀ ਸਪੋਰਟ ਕਰ ਰਹੇ ਆ ਨਾ india ਦੀ ਸਪੋਰਟ ਕਰ ਰਹੇ ਆ। ਸਿੱਖਾਂ ਦੀ ਗੱਲ ਕਲੀਅਰ ਆ ਵੀ sikh ਇਸ ਖਿੱਤੇ ਦੇ ਵਿੱਚ ਆਪਣਾ ਇੱਕ ਰਾਜ ਚਾਹੁੰਦੇ ਆ ਤੇ sikh ਚੰਗੇ ਰਿਲੇਸ਼ਨ ਚਾਹੁੰਦੇ ਆ pakistan ਦੇ ਨਾਲ ਵੀ, ਤੇ ਜੇ ਜਦੋਂ ਸਿੱਖਾਂ ਦਾ ਰਾਜ ਬਣਨਾ ਤਾਂ sikh ਹਿੰਦੁਸਤਾਨ ਦੇ ਨਾਲ ਵੀ ਚੰਗੇ ਰਿਲੇਸ਼ਨ ਚਾਹੁਣਗੇ। ਤਾਂ sikh ਇਹ ਚਾਹੁਣਗੇ ਕਿ ਇੱਥੇ ਕੋਈ ਟਕਰਾਅ ਜਿਹੜਾ ਇਸ ਖਿੱਤੇ 'ਚ ਨਾ ਹੋਵੇ, ਜਿਹਦੇ 'ਚ ਆਮ ਲੋਕ ਜਿਹੜੇ ਆ ਉਹੀ ਹਮੇਸ਼ਾ ਮਰਦੇ ਆ, ਵੀ ਇਹੋ ਜਿਹੀਆਂ ਸਿਚੁਏਸ਼ਨਸ ਨਾ ਆਉਣ। ਪਰ india ਦੀ ਜਿਹੜੀ ਸਟੇਟ ਆ ਉਹ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਉਹ ਖੜੀ ਨਫ਼ਰਤ ਦੇ ਉੱਤੇ ਆ। ਮਤਲਬ india ਦੇ ਵਿੱਚ ਜਿਹੜੀ ਪੋਲਿਟਿਕਸ ਆ ਅੱਜ ਉਹ ਹੁੰਦੀ ਇਸੇ ਗੱਲ ਤੇ ਆ ਵੀ ਕਿਹੜਾ ਵੱਧ ਨਫ਼ਰਤੀ ਭਾਸ਼ਣ ਅਹ pakistan ਦੇ ਖਿਲਾਫ ਦੇ ਸਕਦਾ।
ਜੀ।
ਹੁਣ ਅਸੀਂ ਦੇਖਿਆ ਵੀ ਜਿੱਦਣ ਇਹਨਾਂ ਦੇ ਰਫੇਲ ਡਿੱਗੇ ਆ, ਵੀ ਜਿਹੜੇ I T cell Modi Modi ਕਰਦੇ ਹੁੰਦੇ ਸੀ, ਉਹਨਾਂ I T ਸੈੱਲਾਂ ਨੇ ਇਹ ਗੱਲ ਚਲਾਉਣੀ ਸ਼ੁਰੂ ਕਰਤੀ ਕਿ ਮੋਦੀ ਅਹ ਕੁਛ ਨਹੀਂ ਹੈ, ਮਤਲਬ ਅੱਜ ਇੰਦਰਾ ਗਾਂਧੀ ਚਾਹੀਦੀ ਸੀ।
ਹੂੰ ਹੂੰ
ਮਤਲਬ ਜਿਹੜੀ ਇਹ ਇਹ ਗੱਲ ਕਿੱਥੋਂ ਆ ਰਹੀ ਆ? ਤੁਸੀਂ ਦੇਖੋ ਵੀ ਇੰਦਰਾ ਗਾਂਧੀ ਚਾਹੀਦੀ ਸੀ, ਮਤਲਬ ਵੀ ਮੋਦੀ ਤੋਂ ਓਨਾ ਜ਼ੁਲਮ ਨਹੀਂ ਹੋ ਰਿਹਾ, ਮੋਦੀ ਤੋਂ ਓਨਾ ਬੜਾ ਹਮਲਾ ਨਹੀਂ ਕਰ ਹੋਇਆ, ਵੀ ਅੱਜ ਇੰਦਰਾ ਗਾਂਧੀ ਜਿਹੜੀ ਹੁੰਦੀ ਤਾਂ ਉਹ ਵੱਡਾ ਹਮਲਾ ਕਰਦੀ, ਵੱਧ ਲੋਕ ਮਾਰਦੀ pakistan ਦੇ। ਤੇ ਜਿਹੜੀ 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 ਇਹ ਸੋਚ ਆ ਵੀ ਉਹ ਸੋਚ ਦੁਨੀਆ ਦੇ ਲਈ ਇੱਕ ਵੱਡਾ ਖਤਰਾ ਆ। ਤੇ ਅਸੀਂ ਮਤਲਬ ਅਸੀਂ ਚਾਹਾਂਗੇ ਕਿ ਸਿੱਖਾਂ ਦਾ ਇਹ ਸਿਧਾਂਤ ਆ ਵੀ ਘਰ ਆਏ ਨੂੰ ਦੇਗ ਪੱਕੀ, ਚੜ੍ਹ ਕੇ ਆਏ ਨੂੰ ਤੇਗ ਪੱਕੀ, ਹਨਾ, ਵੀ ਉਹ ਜਿਹੜਾ ਸਿਧਾਂਤ ਆ ਵੀ ਉਹ ਉਸੇ ਤੇ sikh ਸਟੇਟ ਨੇ ਕੰਮ ਕਰਨਾ ਆ।
ਹੂੰ
ਵੀ ਪਰ sikh ਇਹ ਕੋਸ਼ਿਸ਼ ਕਰਨਗੇ ਕਿ ਜਿਹੜੇ ਜਿਹੜੀ ਇਹ ਸੋਚ ਆ, ਜਿਹੋ ਜਿਹੀ ਇਹ ਨਫ਼ਰਤੀ ਸਿਆਸਤ ਦੇ ਆਧਾਰ ਤੇ ਜਿਹੜੀ ਇੰਡੀਅਨ ਸਟੇਟ ਉਹਨਾਂ ਦੇ ਗੁਆਂਢ 'ਚ ਬਣੀ ਹੋਊਗੀ, ਤਾਂ ਜਦੋਂ ਸਿੱਖਾਂ ਦੇ ਕੋਲ ਤਾਕਤ ਹੋਊਗੀ ਤਾਂ sikh ਉਹਨੂੰ ਵੀ ਕੁਛ ਨਾ ਕੁਛ ਸੁਧਾਰਨ ਦੀ ਕੋਸ਼ਿਸ਼ ਕਰਨਗੇ ਕਿ ਜਿਹੜੇ ਲੋਕ ਆ ਉਹਨਾਂ ਦੀ ਮਾਨਸਿਕਤਾ ਬਦਲੀ ਜਾ ਸਕੇ, ਤੇ ਉਹ ਬਦਲੀ ਜਾ ਸਕਦੀ ਹੁੰਦੀ ਆ। ਪਰ ਮਸਲਾ ਇਹ ਹੁੰਦਾ ਵੀ ਉਹ ਅਸੀਂ ਜਾਣਦੇ ਹਾਂ ਕਿ ਜਿਹੜਾ ਸਿੱਖੀ ਦਾ ਸਿਧਾਂਤ ਆ, ਜਿਹੜਾ ਗੁਰੂ ਨਾਨਕ ਪਾਤਸ਼ਾਹ ਦੇ ਗੁਰਬਾਣੀ ਦਾ ਸਿਧਾਂਤ ਆ, ਉਹ ਸਿਧਾਂਤ ਸੱਜਣ ਠੱਗ ਨੂੰ ਵੀ ਸੱਜਣ ਬਣਾ ਸਕਦਾ। ਤਾਂ ਅਮਰਜੀਤ ਸਿੰਘ ਜੀ, ਪਰ ਮਸਲਾ ਇਹ ਆ ਵੀ sikh ਇਹੀ ਗੱਲ ਕਹਿੰਦੇ ਆ ਵੀ ਜਦੋਂ ਤੱਕ ਤੁਹਾਡੇ ਕੋਲ ਰਾਜ ਨਹੀਂ, ਜਦੋਂ ਤੱਕ ਕਿਸੇ ਖਿੱਤੇ ਦੇ ਉੱਤੇ ਤੁਹਾਡੇ ਕੋਲ ਸੋਵਰੈਨਿਟੀ ਨਹੀਂ ਹੈਗੀ, ਤਾਂ ਉਦੋਂ ਤੱਕ ਜਿਹੜਾ ਤੁਹਾਡਾ ਸਿਧਾਂਤ ਆ ਉਹਨੂੰ ਵੀ ਤੁਸੀਂ ਦੁਨੀਆ ਦੇ ਵਿੱਚ ਨਹੀਂ ਲਿਜਾ ਸਕਦੇ ਆਪਣੇ ਪੂਰੇ ਪੂਰਨ ਸਰੂਪ ਦੇ ਵਿੱਚ।
ਜੀ। ਹੂੰ
ਤਾਂ sikh ਜਿਹੜਾ ਰਾਜ ਆ ਉਹ ਸਿਰਫ ਇਹ ਨਹੀਂ ਕਿ sikh ਕਿਸੇ ਨਫ਼ਰਤ ਚੋਂ ਰਾਜ ਮੰਗ ਰਹੇ ਆ ਜਾਂ sikh ਕਿਸੇ ਬਦਲੇ ਚੋਂ ਰਾਜ ਮੰਗ ਰਹੇ ਆ ਜਾਂ ਸਿੱਖਾਂ ਦੇ ਰਾਜ ਦੀ ਐਸਪੀਰੇਸ਼ਨ ਸਿਰਫ ਚੁਰਾਸੀ ਦੀ ਨਸਲਕੁਸ਼ੀ ਕਰਕੇ ਹੀ ਆ, ਇਹ ਗੱਲ ਨਹੀਂ। ਸਿੱਖਾਂ ਦੇ ਰਾਜ ਦਾ ਦਾਅਵਾ ਤਾਂ ਅਕਾਲ ਤਖਤ ਸਾਹਿਬ ਦੀ ਸਥਾਪਨਾ, ਬਲਕਿ ਉਸ ਤੋਂ ਪਹਿਲਾਂ ਗੁਰੂ ਨਾਨਕ ਪਾਤਸ਼ਾਹ ਨੇ ਜਦੋਂ ਤੀਸਰ ਪੰਥ ਦੀ ਗੱਲ ਕੀਤੀ ਆ, ਨਾ ਹਮ ਹਿੰਦੂ ਨਾ ਮੁਸਲਮਾਨ, ਉਹ ਗੱਲ ਕਰਕੇ ਇੱਥੇ ਤੀਜੀ ਧਿਰ ਦੀ ਗੱਲ ਕੀਤੀ ਆ, ਤਾਂ ਉਸ ਸਮੇਂ ਤੋਂ ਹੀ ਜਿਹੜਾ ਸਿੱਖਾਂ ਦੇ ਰਾਜ ਦਾ ਦਾਅਵਾ ਆ।
ਵੀ ਜਿਹੜਾ ਗੁਰਬਾਣੀ ਦੇ ਵਿੱਚ ਅਸੀਂ ਭਗਤ ਰਵਿਦਾਸ ਦੇ ਰਾਹੀਂ ਬੇਗਮਪੁਰੇ ਦੀ ਗੱਲ ਦੇਖਦੇ ਹਾਂ, ਤਾਂ ਸਿੱਖਾਂ ਦੇ ਰਾਜ ਦਾ ਦਾਅਵਾ ਜਿਹੜਾ ਆ ਉਹ ਸਪਿਰਚੁਅਲ ਆ, ਉਹ ਰੂਹਾਨੀ ਆ, ਉਹ ਕੋਈ ਨਫ਼ਰਤ ਦੇ ਵਿੱਚੋਂ ਜਾਂ india ਨੇ ਸਾਡੀ ਨਸਲਕੁਸ਼ੀ ਕੀਤੀ ਉਹਦੇ ਚੋਂ ਨਹੀਂ।
ਜੀ
ਨਸਲਕੁਸ਼ੀ ਵਾਲਾ ਜੋ ਜੋ ਇਹਨਾਂ ਨੇ ਕੀਤਾ ਆ, ਜਿਹੜੀ ਉਹਦੀ ਸਜ਼ਾ ਆ, ਜਿਹੜਾ ਜਿਹਨੂੰ ਆਪਾਂ ਸਿੱਖੀ ਸਿਧਾਂਤ ਦੇ ਵਿੱਚ ਸੋਧਾ ਸੋਧਾ ਲਾਉਣਾ ਕਹਿੰਦੇ ਆ, ਤਾਂ ਉਹ ਜਿਹੜੇ ਬੰਦੇ ਦੋਸ਼ੀ ਸੀ ਉਹਨਾਂ ਦੇ ਲੱਗੇ ਵੀ ਆ, ਤੇ ਜਿਹੜੇ ਦੋਸ਼ੀ ਰਹਿੰਦੇ ਆ ਉਹਨਾਂ ਨੂੰ ਜਿਹੜੀਆਂ ਸਜ਼ਾਵਾਂ ਜਦੋਂ ਪੰਥ ਦੇ ਕੋਲ ਸਮਰੱਥਾ ਹੋਊਗੀ ਤਾਂ ਉਹ ਸਜ਼ਾਵਾਂ ਜਿਹੜੀਆਂ ਆ ਉਹ ਇੱਕ ਕੁਦਰਤ ਦਾ ਕਾਨੂੰਨ ਆ, ਉਹ ਸਜ਼ਾ ਉਹਨਾਂ ਦੀ ਬਣਦੀ ਤੇ ਉਹਨਾਂ ਨੂੰ ਮਿਲਣੀ ਚਾਹੀਦੀ ਆ। ਪਰ ਜਿਹੜੀ ਸਟੇਟ ਆ, ਜਿਹੜੀ ਸਿੱਖ ਰਾਜ ਆ ਜਾਂ ਸਿੱਖ ਸੋਵਰਨ ਸਟੇਟ ਆ, ਉਹਦੀ ਜਿਹੜੀ ਕਾਇਮੀ ਆ ਉਹ ਇਸ ਨਫ਼ਰਤ ਚੋਂ ਨਹੀਂ ਆ ਕਿ ਸਿੱਖ ਭਾਰਤ ਨੂੰ ਨਫ਼ਰਤ ਕਰਦੇ ਆ ਜਾਂ ਸਿੱਖ ਜਿਹੜੇ ਆ ਉਹਨਾਂ ਦੀ ਨਸਲਕੁਸ਼ੀ ਹੋਈ ਆ।
ਜੀ
ਸਿੱਖਾਂ ਦੇ ਰਾਜ ਦਾ ਦਾਅਵਾ ਅਕਾਲ ਪੁਰਖ ਤੋਂ ਆ, ਅਕਾਲ ਤਖਤ ਤੋਂ ਆ। ਤਾਂ ਇਸ ਕਰਕੇ ਜੇ ਸਿੱਖਾਂ ਦਾ ਰਾਜ ਇੱਥੇ ਸਥਾਪਿਤ ਹੁੰਦਾ ਆ ਇਸ ਖਿੱਤੇ 'ਚ, ਤਾਂ ਜਿਹੜਾ ਸਿੱਖੀ ਦਾ ਸਿਧਾਂਤ ਆ ਉਹਦੇ ਨਾਲ ਜਿਹੜੀ ਇਹ ਨਫ਼ਰਤਾਂ ਵਾਲੀ ਸਿਆਸਤ ਦੁਨੀਆ ਭਰ ਦੇ ਵਿੱਚ ਚੱਲ ਰਹੀ ਆ, ਉਹਨੂੰ ਵੀ ਜਿਹੜੇ ਸਿੱਖੀ ਸਿਧਾਂਤ ਦੇ ਨਾਲ ਅਹ ਅਸੀਂ ਕਹਿ ਸਕਦੇ ਹਾਂ ਵੀ ਸੋਧਿਆ ਜਾ ਸਕਦਾ ਆ, ਤੇ ਇੱਕ ਚੰਗਾ ਸਮਾਜ ਤੇ ਦੁਨੀਆ ਦੇ ਵਿੱਚ ਜੋ ਸਿੱਖੀ ਦਾ ਬਣਦਾ ਯੋਗਦਾਨ ਆ ਸਿੱਖੀ ਸਿਧਾਂਤ ਦਾ, ਵੀ ਉਹ ਸਿੱਖ ਆਪਣੇ ਰਾਜ ਦੀ ਕਾਇਮੀ ਤੋਂ ਬਾਅਦ ਹੀ ਪਾ ਸਕਣਗੇ।
ਜੀ ਬਿਲਕੁਲ। ਸੋ ਇਹ ਅਸੀਂ ਵੀ ਉਹ ਕਰਦੇ ਹਾਂ ਵੀ ਜਦੋਂ ਅਸੀਂ khalistan ਦੀ ਗੱਲ ਕਰਦੇ ਹਾਂ, ਸਾਡਾ pakistan ਨੈਕਸਟ ਡੋਰ ਸਾਡਾ ਨੇਬਰ ਹੈ ਤੇ ਦਰਿਆਏ ਜਮਨਾ ਤੋਂ ਵਾਹਗਾ ਤੱਕ khalistan ਦੀ ਕਾਇਮੀ ਹੀ ਇੱਕਮਾਤਰ ਸੋਲਿਊਸ਼ਨ ਹੈ ਜਿਹੜਾ ਸਾਊਥ ਏਸ਼ੀਆ ਦੇ ਵਿੱਚ ਪੀਸ ਦੇ ਲਈ ਅਸੀਂ ਦੇਖਦੇ ਹਾਂ ਤੇ ਅਸੀਂ ਸਮਝਦੇ ਹਾਂ, ਤੇ ਜਿਹੜੀਆਂ ਸਾਡੀਆਂ ਸਿੱਖ ਫਲਸਫੇ ਨੂੰ ਪਰਨਾਈਆਂ ਹੋਈਆਂ ਆਰਗੇਨਾਈਜੇਸ਼ਨਸ ਨੇ ਉਹ ਇਸ ਗੱਲ ਨੂੰ ਨੈਸ਼ਨਲ ਲੈਵਲ ਦੇ ਉੱਤੇ ਇੰਟਰਨੈਸ਼ਨਲੀ ਪ੍ਰਮੋਟ ਤੇ ਪ੍ਰੋਪੇਗੇਟ ਕਰਨ ਦੀ ਕੋਸ਼ਿਸ਼ ਵੀ ਕਰਦੀਆਂ ਨੇ। ਸੋ ਇਹੀ ਇਹਨਾਂ ਹੀ ਸ਼ਬਦਾਂ ਦੇ ਨਾਲ ਸੁਖਵਿੰਦਰ ਸਿੰਘ ਜੀ ਅਸੀਂ ਇਜਾਜ਼ਤ ਚਾਹਾਂਗੇ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਸਾਡੇ ਦਰਸ਼ਕਾਂ ਕੋਲੋਂ। ਤੇ ਵਿਊਅਰਸ, ਅਸੀਂ ਜਾਂਦੇ ਜਾਂਦੇ ਤੁਹਾਡੀ ਗੋਚਰੀ ਬੇਨਤੀ ਜ਼ਰੂਰ ਹੈ ਕਿ ਤੁਸੀਂ ਆਪਣੇ ਸੁਝਾਅ ਤੇ ਸਵਾਲ ਸਾਨੂੰ ਭੇਜ ਸਕਦੇ ਹੋ S O S at T V eighty four dot T V ਦੇ ਉੱਤੇ। ਤੁਸੀਂ ਕਿਸੇ ਵੀ ਤਰ੍ਹਾਂ ਦਾ ਤੁਹਾਨੂੰ ਸਵਾਲ ਹੋਵੇ, ਕੁਐਸਚਨ ਹੋਵੇ, ਤੁਸੀਂ ਸਾਨੂੰ ਈਮੇਲ ਲਿਖ ਕੇ ਭੇਜ ਸਕਦੇ ਹੋ S O S at T V eighty four dot T V। ਸਾਨੂੰ ਡੋਨੇਟ ਵੀ ਕਰ ਸਕਦੇ ਹੋ ਤੁਸੀਂ ਸਾਡੀ ਵੈਬਸਾਈਟ ਦੇ ਉੱਤੇ ਜਾ ਕੇ W W W dot T V eighty four dot T V। ਸਾਨੂੰ ਚੈੱਕ ਰਾਹੀਂ ਵੀ ਤੁਸੀਂ ਡੋਨੇਸ਼ਨਸ ਬਣਾ ਕੇ ਭੇਜ ਸਕਦੇ ਹੋ। ਸਾਡੇ ਐਡਰੈਸ ਦੇ ਉੱਤੇ ਤੁਸੀਂ ਮੇਲ ਕਰ ਸਕਦੇ ਹੋ ਚੈੱਕ T V eighty four ਦੇ ਨਾਂ ਦਾ ਬਣਾ ਕੇ thirty six zero one thirty seventh Avenue, Long Island City, New York one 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 zero one ਤੇ ਇਨਫੋਰਮੇਸ਼ਨ ਤੁਸੀਂ ਦੇਖ ਸਕਦੇ ਹੋ। ਇਹ ਸਾਡੀ ਜਿਹੜੀ ਹੈ ਜਾਣਕਾਰੀ ਹੈਗੀ ਹੈ। ਇਹਨਾਂ ਹੀ ਸ਼ਬਦਾਂ ਦੇ ਨਾਲ ਸੁਖਵਿੰਦਰ ਸਿੰਘ ਜੀ ਅੱਜ ਦੇ ਸ਼ੋਅ ਦੇ ਵਿੱਚ ਸਾਡੇ ਦਰਸ਼ਕਾਂ ਕੋਲੋਂ ਇਜਾਜ਼ਤ ਲਈਏ ਜੀ। ਫਤਿਹ ਦੀ ਸਾਂਝ ਪਾਈਏ ਅੰਤ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।